ਫੋਨ ਦਿੰਦੇ ਆ ਕਿ ਜੇ ਕੋਈ ਮਤਲਬ ਨਹੀਂ ਵੀ ਇੰਨਾ ਅਫੋਰਡ ਕਰ ਸਕਦਾ ਤਾਂ ਆਪਣਾ ਫੋਨ ਕਿਸ਼ਤਾਂ ਤੇ ਵੀ ਤੁਸੀਂ ਬਾਏ ਕਰ ਸਕਦੇ ਹੋ। ਜਿਹੜੇ ਆਪਣੇ ਬ੍ਰਦਰ ਨੂੰ ਕਿਹਾ ਵੀ ਮੈਂ iphone ਲੈਣਾ, ਤਾਂ ਬ੍ਰਦਰ ਨੇ ਸੁਜੈਸਟ ਕੀਤਾ ਕਿ ਆਪਾਂ ਏਸੀ ਵੀ ਇਹਨਾਂ ਤੋਂ ਲੈਤਾ, ਬਹੁਤ ਅੱਛੀ ਡੀਲਿੰਗ ਕਰਦੇ ਆ।
ਜੈ ਮਾਤਾ ਦੀ ਦੋਸਤੋ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਪਿਆਰ ਆ ਰਿਹਾ ਔਰ ਬਾਕੀ ਭੈਣ ਆਏ ਨੇ, ਇਹਨਾਂ ਦਾ ਚੱਲਦਾ ਸਟਾਈਲਿਸ਼ ਸਲੂਨ ਕਸ਼ਮੀਰ। ਇਹ ਕਸ਼ਮੀਰ ਮਤਲਬ ਇਹ ਰਹਿੰਦੇ ਨੇ, ਜਿੱਤਵਾਲ ਇਹਨਾਂ ਦੇ ਨੇ। ਇਹ ਹੁਣ ਜਿੱਤਵਾਲ ਆਏ ਸੀ ਸਪੈਸ਼ਲ, ਮਤਲਬ ਇਹਨਾਂ ਨੇ ਲੈਣਾ ਸੀ iphone ਔਰ ਬਜਾਜ ਦੇ ਉੱਤੇ ਜਿੱਤਵਾਲ ਹੀ ਆਪਾਂ ਕਰ ਸਕਦੇ ਹਾਂ, ਆਪਣੇ ਨੇੜੇ ਤੇੜੇ ਹੀ ਕਰ ਸਕਦੇ ਹਾਂ ਕੇਸ। ਇਸ ਕਰਕੇ ਭੈਣ ਸੀਗੇ ਨੇੜੇ ਹੀ ਔਰ ਇਹ ਸਲੂਨ ਦਾ ਕੰਮ ਕਰਦੇ ਨੇ ਕਸ਼ਮੀਰ। ਇਹਨਾਂ ਦੀ ਆਈਡੀ ਵੀ ਹੈ ਸਟਾਈਲਿਸ਼ ਸਲੂਨ, ਠੀਕ ਹੈ। ਬਾਕੀ ਇਹ ਵੀ ਸ਼ੇਅਰ ਕਰਨਗੇ ਉਧਰਲੀ ਆਈਡੀ ਦੇ ਉੱਤੇ, ਉਧਰਲੇ ਕਸਟਮਰ ਵੀ ਮੈਨੂੰ ਦੇਖਣਗੇ, ਠੀਕ ਹੈ ਜੀ। ਬਾਕੀ ਭੈਣ ਨੇ ਲਿਆ iphone 13, ਬਹੁਤ ਹੀ ਸ਼ਾਨਦਾਰ ਪ੍ਰਾਈਸ ਦੇ ਉੱਤੇ ਦਿੱਤਾ ਇਹਨਾਂ ਨੂੰ। ਬਾਕੀ ਗਿਫਟ ਵੀ ਦਵਾਂਗੇ ਇਹਨਾਂ ਨੂੰ ਮੈਂ, ਇੰਨੀ ਦੂਰ ਤੋਂ ਆਏ ਨੇ, ਸਪੈਸ਼ਲ ਮਾਨ ਬਖਸ਼ਿਆ। ਬਾਕੀ ਭੈਣ ਨਾਲ ਗੱਲ ਕਰਾਂਗੇ ਕਿਵੇਂ ਲੱਗਿਆ ਇਹਨਾਂ ਨੂੰ ਇੱਥੇ ਆ ਕੇ। ਹਾਂਜੀ ਭੈਣ ਜੀ, ਦੱਸੋ।
ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡੀ ਸ਼ਾਪ ਤੇ ਆ ਕੇ। ਮੈਂ ਤੁਹਾਡੀਆਂ ਕਾਫੀ ਸਾਰੀਆਂ ਵੀਡੀਓਜ਼ ਦੇਖੀਆਂ ਸੀਗੀਆਂ।
ਅੱਛਾ ਜੀ।
ਤੇ ਮੈਂ ਆਪਣੇ ਬ੍ਰਦਰ ਨੂੰ ਕਿਹਾ ਵੀ ਮੈਂ iphone ਲੈਣਾ, ਤਾਂ ਬ੍ਰਦਰ ਨੇ ਸੁਜੈਸਟ ਕੀਤਾ ਕਿ ਆਪਾਂ ਏਸੀ ਵੀ ਇਹਨਾਂ ਤੋਂ ਲੈਤਾ, ਬਹੁਤ ਅੱਛੀ ਡੀਲਿੰਗ ਕਰਦੇ ਆ।
Thank you.
ਤੇ ਆਪਾਂ ਫੋਨ ਵੀ ਇਹਨਾਂ ਤੋਂ ਹੀ ਲੈਣਾ ਗਾ। ਤੇ ਮੈਂ ਬਹੁਤ ਆਸਾਨ ਕਿਸ਼ਤਾਂ ਦੇ ਉੱਤੇ ਫੋਨ ਲੈਤਾ ਹੈ। ਕਿਸ਼ਤਾਂ ਦੇ ਉੱਤੇ ਵੀ ਫੋਨ ਦਿੰਦੇ ਆ ਕਿ ਜੇ ਕੋਈ ਮਤਲਬ ਨਹੀਂ ਵੀ ਇੰਨਾ ਅਫੋਰਡ ਕਰ ਸਕਦਾ ਤਾਂ ਆਪਣਾ ਫੋਨ ਕਿਸ਼ਤਾਂ ਤੇ ਵੀ ਤੁਸੀਂ ਬਾਏ ਕਰ ਸਕਦੇ ਹੋ। ਜਿਹੜੇ ਨੇੜੇ ਤੇੜੇ ਦੇ ਏਰੀਏ ਦੇ ਹੈਗੇ ਆ, ਉਹਨਾਂ ਲਈ ਬਹੁਤ ਅੱਛੀ ਓਪਰਚੁਨਿਟੀ ਹੈ। Thank you.
Thank you so much. ਬਹੁਤ ਸੋਹਣਾ ਬੋਲਦੇ ਹੋ ਤੁਸੀਂ, ਹੈ ਨਾ? ਤੁਸੀਂ ਤਾਂ ਇੱਥੋਂ ਇੱਦਾਂ। ਲੋ ਜੀ, ਨਵੇਂ ਫੋਨ ਦੀ ਅਨਬਾਕਸਿੰਗ ਹੋ ਰਹੀ ਆ। ਹਾਂਜੀ, ਕਰੋ ਜੀ, ਨੀਚੇ ਰੱਖ ਲਓ ਇਹਨੂੰ। ਚਲੋ। ਦਿਖਾ ਦਿਓ ਸਾਈਡ। ਜੈ ਮਾਤਾ ਦੀ ਜੀ, ਜੈ ਮਾਤਾ ਦੀ।